Guru Gobind Singh Ji ਦੀ ਜੀਵਨੀ, ਭਾਗ ਇੱਕ। Sat Sri Akal ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Harpreet ਤੇ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਐਸੀ ਰੂਹਾਨੀ ਸ਼ਖਸੀਅਤ ਦੀ ਜਿਸ ਨੇ ਸਿਰਫ ਇਤਿਹਾਸ ਨਹੀਂ ਬਦਲਿਆ, ਸਗੋਂ ਮਨੁੱਖਤਾ ਨੂੰ ਨਵਾਂ ਰੂਪ ਦਿੱਤਾ। ਦਸਵੇਂ ਗੁਰੂ, Guru Gobind Singh Ji। ਇਹ ਉਹ ਯੋਧਾ, ਕਵੀ ਤੇ ਸੰਤ ਸਨ ਜਿਨ੍ਹਾਂ ਨੇ ਕਲਮ ਤੇ ਤਲਵਾਰ ਦੋਹਾਂ ਨਾਲ ਧਰਮ ਦੀ ਰੱਖਿਆ ਕੀਤੀ। ਜਨਮ ਤੇ ਬਚਪਨ। Guru Gobind Singh Ji ਦਾ ਜਨਮ ਬਾਈ ਦਸੰਬਰ ਸੋਲਾਂ ਸੌ ਛਿਆਹਠ ਨੂੰ ਪਟਨਾ ਸਾਹਿਬ, ਬਿਹਾਰ ਵਿੱਚ ਹੋਇਆ। ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਅਤੇ ਮਾਤਾ ਗੁਜਰੀ ਜੀ ਦੇ ਇਕਲੌਤੇ ਪੁੱਤਰ ਸਨ। ਉਹਨਾਂ ਦਾ ਬਚਪਨ ਗਿਆਨ, ਸ਼ੌਰਯ ਅਤੇ ਮ੍ਰਿਦੁਤਾ ਨਾਲ ਭਰਪੂਰ ਸੀ। ਨੌਂ ਸਾਲ ਦੀ ਉਮਰ ਵਿੱਚ ਜਦ ਗੁਰੂ ਤੇਗ ਬਹਾਦਰ ਜੀ ਨੇ ਧਰਮ ਦੀ ਰੱਖਿਆ ਲਈ ਆਪਣੀ ਸ਼ਹਾਦਤ ਦਿੱਤੀ, ਤਾਂ ਗੋਬਿੰਦ ਰਾਏ ਜੀ ਨੂੰ ਸਿੱਖਾਂ ਦਾ ਦਸਵਾਂ ਗੁਰੂ ਘੋਸ਼ਿਤ ਕੀਤਾ ਗਿਆ। ਉਹ ਸਮਝ ਗਏ ਸਨ ਕਿ ਹੁਣ ਧਰਮ ਦੀ ਰੱਖਿਆ ਲਈ ਸਿਰਫ ਪ੍ਰਾਰਥਨਾ ਕਾਫੀ ਨਹੀਂ, ਕਾਰਵਾਈ ਵੀ ਲਾਜ਼ਮੀ ਹੈ। ਨਵੀਂ ਤਿਆਰੀ ਦਾ ਦੌਰ। ਗੁਰੂ ਜੀ ਨੇ ਅਨੰਦਪੁਰ ਸਾਹਿਬ ਨੂੰ ਆਪਣਾ ਕੇਂਦਰ ਬਣਾਇਆ ਤੇ ਉੱਥੇ ਸਿੱਖਾਂ ਨੂੰ ਸਿੱਖਿਆ, ਕਲਾ ਤੇ ਸ਼ਸਤਰ ਵਿੱਦਿਆ ਸਿਖਾਉਣ ਲੱਗ ਪਏ। ਉਹ ਕਹਿੰਦੇ ਸਨ, ਮਨ ਨੀਵਾਂ, ਮਤ ਉੱਚੀ, ਅਰਥਾਤ ਮਨੁੱਖਤਾ ਦੀ ਸੇਵਾ ਤੇ ਨਿਆਂ ਦੀ ਰੱਖਿਆ ਹੀ ਸੱਚੀ ਭਗਤੀ ਹੈ। ਗੁਰੂ ਜੀ ਦੇ ਨੇਤ੍ਰਿਤਵ ਹੇਠ ਸਿੱਖ ਧਰਮ ਇੱਕ ਨਵੀਂ ਦਿਸ਼ਾ ਵੱਲ ਵਧ ਰਿਹਾ ਸੀ। ਇੱਕ ਅਜਿਹੀ ਕੌਮ ਬਣ ਰਹੀ ਸੀ ਜੋ ਅਨਿਆਏ ਦੇ ਵਿਰੁੱਧ ਖੜੀ ਹੋ ਸਕੇ। ਬੈਸਾਖੀ ਸੋਲਾਂ ਸੌ ਨੜਿੰਨਵੇਂ, ਖਾਲਸਾ ਦਾ ਜਨਮ। ਦੋਸਤੋ, ਆਉਂਦਾ ਹੈ ਉਹ ਦਿਨ ਜਿਸ ਨੇ ਸਿੱਖ ਇਤਿਹਾਸ ਨੂੰ ਸਦਾ ਲਈ ਬਦਲ ਦਿੱਤਾ। ਬੈਸਾਖੀ ਦਾ ਦਿਨ, ਸਾਲ ਸੋਲਾਂ ਸੌ ਨੜਿੰਨਵੇਂ। ਅਨੰਦਪੁਰ ਸਾਹਿਬ ਵਿੱਚ ਹਜ਼ਾਰਾਂ ਸਿੱਖ ਇਕੱਠੇ ਹੋਏ ਸਨ। ਗੁਰੂ ਜੀ ਉੱਚੇ ਮੰਚ ਤੇ ਖੜੇ ਹੋਏ, ਹੱਥ ਵਿੱਚ ਤਲਵਾਰ ਫੜੀ ਹੋਈ। ਉਹਨਾਂ ਦੀਆਂ ਅੱਖਾਂ ਵਿੱਚ ਜੋਸ਼ ਤੇ ਨੂਰ ਸੀ। ਉਹ ਬੁਲੰਦ ਆਵਾਜ਼ ਵਿੱਚ ਬੋਲੇ, ਸਭ ਮੇਰੇ ਪ੍ਰੀਤਮ ਸਿੱਖੋ, ਅੱਜ ਮੈਨੂੰ ਇੱਕ ਐਸਾ ਸਿੱਖ ਚਾਹੀਦਾ ਹੈ ਜੋ ਧਰਮ ਲਈ ਆਪਣਾ ਸਿਰ ਕੁਰਬਾਨ ਕਰੇ। ਦਰਬਾਰ ਵਿੱਚ ਖਾਮੋਸ਼ੀ ਛਾ ਗਈ। ਕੁਝ ਪਲਾਂ ਬਾਅਦ ਇੱਕ ਸਿੱਖ ਉੱਠਿਆ, ਭਾਈ ਦਇਆ ਰਾਮ ਲਾਹੌਰ ਦੇ, ਤੇ ਕਿਹਾ, ਮੇਰਾ ਸਿਰ ਹਾਜ਼ਰ ਹੈ। ਇਸ ਤੋਂ ਬਾਅਦ ਭਾਈ ਧਰਮਦਾਸ, ਭਾਈ ਹਿੰਮਤ ਰਾਏ, ਭਾਈ ਮੋਹਕਮ ਚੰਦ ਤੇ ਭਾਈ ਸਾਹਿਬ ਚੰਦ ਵੀ ਅੱਗੇ ਆਏ। ਗੁਰੂ ਜੀ ਉਹਨਾਂ ਪੰਜਾਂ ਨੂੰ ਇੱਕ ਤੰਬੂ ਵਿੱਚ ਲੈ ਗਏ ਤੇ ਕੁਝ ਸਮੇਂ ਬਾਅਦ ਬਾਹਰ ਆਏ ਤੇ ਉਹਨਾਂ ਦੇ ਹੱਥ ਵਿੱਚ ਅੰਮ੍ਰਿਤ ਦਾ ਬਾਟਾ ਸੀ। ਉਹਨਾਂ ਨੇ ਉਹਨਾਂ ਪੰਜਾਂ ਨੂੰ ਪੰਜ ਪਿਆਰੇ ਕਿਹਾ ਤੇ ਅੰਮ੍ਰਿਤ ਛਕਾਇਆ। ਇਸ ਤਰ੍ਹਾਂ ਜਨਮ ਹੋਇਆ Khalsa Panth ਦਾ, ਇੱਕ ਐਸਾ ਸੰਗਠਨ ਜੋ ਬਰਾਬਰੀ, ਹਿੰਮਤ ਤੇ ਸੱਚਾਈ ਦਾ ਪ੍ਰਤੀਕ ਸੀ। ਖਾਲਸਾ ਦੀ ਅਸਲੀ ਮਾਨਤਾ। ਖਾਲਸਾ ਸਿਰਫ ਧਾਰਮਿਕ ਸੰਗਠਨ ਨਹੀਂ ਸੀ, ਇਹ ਜੀਵਨ ਸ਼ੈਲੀ ਸੀ। ਗੁਰੂ ਜੀ ਨੇ ਕਿਹਾ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ। ਅਰਥਾਤ ਖਾਲਸਾ ਮੇਰਾ ਵਿਸ਼ੇਸ਼ ਰੂਪ ਹੈ, ਮੈਂ ਖਾਲਸੇ ਵਿੱਚ ਹੀ ਵਸਦਾ ਹਾਂ।
ਖਾਲਸਾ ਦਾ ਮਤਲਬ ਸੀ ਸੁੱਚਾ, ਨਿਰਭਉ, ਨਿਰਵੈਰ ਮਨੁੱਖ, ਜੋ ਕਿਸੇ ਜਾਤ, ਧਰਮ ਤੇ ਦਰਜੇ ਨਾਲ ਨਹੀਂ, ਸਗੋਂ ਆਪਣੇ ਕਰਮ ਨਾਲ ਵੱਡਾ ਹੈ। ਜਦ ਪੰਜ ਪਿਆਰਿਆਂ ਨੇ ਅੰਮ੍ਰਿਤ ਛਕ ਲਿਆ ਤਾਂ ਗੁਰੂ ਜੀ ਨੇ ਕਿਹਾ, ਹੁਣ ਤੁਸੀਂ ਮੇਰੇ ਗੁਰੂ ਹੋ। ਜਿਵੇਂ ਮੈਂ ਤੁਹਾਨੂੰ ਅੰਮ੍ਰਿਤ ਛਕਾਇਆ ਹੈ, ਹੁਣ ਤੁਸੀਂ ਮੈਨੂੰ ਛਕਾਓ। ਸਾਰਾ ਦਰਬਾਰ ਹੈਰਾਨ ਹੋ ਗਿਆ। ਦਸਵੇਂ ਗੁਰੂ ਨੇ ਆਪਣੇ ਆਪ ਨੂੰ ਆਪਣੇ ਸਿੱਖਾਂ ਦੇ ਹੱਥੀਂ ਅੰਮ੍ਰਿਤ ਛਕਾਇਆ। ਇਹ ਮਨੁੱਖਤਾ ਦੇ ਇਤਿਹਾਸ ਵਿੱਚ ਸਭ ਤੋਂ ਵੱਡਾ ਸੁਨੇਹਾ ਸੀ। ਗੁਰੂ ਤੇ ਸਿੱਖ ਵਿੱਚ ਕੋਈ ਅੰਤਰ ਨਹੀਂ। ਅੰਮ੍ਰਿਤ ਛਕਣ ਤੋਂ ਬਾਅਦ ਗੁਰੂ ਜੀ ਨੇ ਕਿਹਾ, ਅੱਜ ਤੋਂ ਮੇਰਾ ਨਾਮ ਗੋਬਿੰਦ ਰਾਏ ਨਹੀਂ, ਗੋਬਿੰਦ ਸਿੰਘ ਹੈ। ਰਾਏ, ਜੋ ਇੱਕ ਪੁਰਾਣਾ ਖਿਤਾਬ ਸੀ, ਜੋ ਦਰਜਾ ਤੇ ਜਾਤ ਦਿਖਾਉਂਦਾ ਸੀ, ਉਸ ਨੂੰ ਛੱਡ ਕੇ ਉਹਨਾਂ ਨੇ ਸਿੰਘ ਨਾਮ ਅਪਣਾਇਆ, ਜੋ ਅਰਥ ਹੈ ਸ਼ੇਰ, ਨਿਰਭਉ, ਬਰਾਬਰਤਾ ਦਾ ਪ੍ਰਤੀਕ। ਉਸ ਸਮੇਂ ਉਹਨਾਂ ਨੇ ਸਾਰਿਆਂ ਨੂੰ ਇਹੀ ਹੁਕਮ ਦਿੱਤਾ ਕਿ ਹੁਣ ਹਰ ਸਿੱਖ ਪੁਰਸ਼ ਦਾ ਨਾਮ ਹੋਵੇਗਾ ਸਿੰਘ ਤੇ ਹਰ ਔਰਤ ਦਾ ਨਾਮ ਹੋਵੇਗਾ ਕੌਰ। ਕੌਰ ਦਾ ਅਰਥ ਹੈ ਰਾਜਕੁਮਾਰੀ, ਆਤਮਿਕ ਰੂਪ ਵਿੱਚ ਆਜ਼ਾਦ ਤੇ ਗੁਰੂ ਦੀ ਬਰਾਬਰ ਦੀ ਸੰਤਾਨ। ਇਸ ਨਾਲ ਗੁਰੂ ਜੀ ਨੇ ਸਮਾਜਿਕ ਬਰਾਬਰੀ ਦਾ ਐਲਾਨ ਕਰ ਦਿੱਤਾ। ਕਿਸੇ ਦੀ ਜਾਤ, ਧਰਮ ਜਾਂ ਲਿੰਗ ਦੀ ਕੋਈ ਮਹੱਤਤਾ ਨਹੀਂ ਰਹੀ। ਮਹੱਤਤਾ ਹੁਣ ਸਿਰਫ ਆਤਮਾ ਦੀ ਸੁੱਚੀ ਤੇ ਕਰਮ ਦੀ ਸਚਾਈ ਦਾ ਸੀ। ਇਸ ਤਰ੍ਹਾਂ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਤੱਕ ਦਾ ਸਫ਼ਰ ਸਿਰਫ ਨਾਮ ਦਾ ਨਹੀਂ, ਸਗੋਂ ਇੱਕ ਪੂਰੇ ਯੁੱਗ ਦੇ ਜਾਗਰਣ ਦਾ ਸਫ਼ਰ ਸੀ। ਖਾਲਸਾ ਜਾਤ ਪਾਤ ਤੋਂ ਉੱਪਰ। Guru Gobind Singh Ji ਨੇ ਖਾਲਸਾ ਰਾਹੀਂ ਸਭ ਤੋਂ ਵੱਡਾ ਇਨਕਲਾਬ ਕੀਤਾ। ਜਾਤ ਪਾਤ ਦੀ ਜੰਜੀਰ ਤੋੜ ਦਿੱਤੀ। ਉਹਨਾਂ ਦੇ ਪੰਜ ਪਿਆਰੇ ਪੰਜ ਵੱਖ-ਵੱਖ ਜਾਤਾਂ ਤੇ ਖੇਤਰਾਂ ਤੋਂ ਸਨ। ਇਹੀ ਸਿੱਖਿਆ ਸੀ ਕਿ ਧਰਮ ਵਿੱਚ ਕੋਈ ਉੱਚਾ ਜਾਂ ਨੀਵਾਂ ਨਹੀਂ। ਉਹ ਕਹਿੰਦੇ ਸਨ, ਜਾਤ ਕਾ ਗਰਬ ਨਾ ਕਹੀਏ ਕੋਈ, ਬ੍ਰਹਮ ਬੀਂਦ ਤੇ ਸਭ ਉਪਜਿਓ ਸੋਈ। ਅਰਥ, ਕਿਸੇ ਨੂੰ ਜਾਤ ਦਾ ਅਹੰਕਾਰ ਨਹੀਂ ਕਰਨਾ ਚਾਹੀਦਾ, ਸਭ ਇੱਕੋ ਸਰੋਤ ਤੋਂ ਉਪਜੇ ਹਨ। ਉਹਨਾਂ ਨੇ ਹਰ ਸਿੱਖ ਨੂੰ ਇਹ ਕਿਹਾ ਕਿ ਖਾਲਸਾ ਦਾ ਮਕਸਦ ਹੈ ਬਰਾਬਰੀ, ਇਨਸਾਫ ਤੇ ਮਨੁੱਖਤਾ ਦੀ ਸੇਵਾ। ਲੰਗਰ ਪ੍ਰਥਾ ਰਾਹੀਂ ਉਹਨਾਂ ਨੇ ਸਾਰਿਆਂ ਨੂੰ ਇਕੱਠੀ ਬਿਠਾ ਕੇ ਖਾਣਾ ਖਵਾਇਆ। ਇਹ ਦੱਸਿਆ ਕਿ ਰੋਟੀ ਤੇ ਰੂਹ ਦੋਵੇਂ ਵੰਡਣ ਨਾਲ ਪਵਿੱਤਰ ਹੁੰਦੀਆਂ ਹਨ। ਖਾਲਸਾ ਦੇ ਪੰਜ ਕਕਾਰ। ਗੁਰੂ ਜੀ ਨੇ ਖਾਲਸਾ ਨੂੰ ਪੰਜ ਕਕਾਰ ਦਿੱਤੇ। ਇਹ ਸਿਰਫ ਚਿੰਨ੍ਹ ਨਹੀਂ ਸਨ, ਸਗੋਂ ਇੱਕ ਜੀਵਨ ਦਾ ਅਨੁਸ਼ਾਸਨ ਸੀ। ਕੇਸ, ਕੜਾ, ਕਛਹਿਰਾ, ਕੰਘਾ, ਕਿਰਪਾਨ। ਗੁਰੂ ਜੀ ਨੇ ਕਿਹਾ ਕਿ ਇਹ ਪੰਜ ਕਕਾਰ ਸਿਰਫ ਪਹਿਚਾਨ ਨਹੀਂ, ਸਗੋਂ ਜ਼ਿੰਮੇਵਾਰੀ ਵੀ ਹਨ। ਖਾਲਸਾ ਦਾ ਹਰ ਸਿੱਖ ਸੱਚਾਈ, ਇਨਸਾਫ ਤੇ ਦਇਆ ਦਾ ਜੀਵੰਤ ਪ੍ਰਤੀਕ ਬਣੇ।
ਖਾਲਸਾ ਦੀ ਸਮਾਜਿਕ ਬਰਾਬਰੀ। ਗੁਰੂ ਜੀ ਨੇ ਲੰਗਰ ਪ੍ਰਥਾ ਨੂੰ ਹੋਰ ਮਜ਼ਬੂਤ ਕੀਤਾ। ਉਹ ਕਹਿੰਦੇ ਸਨ ਕਿ ਜੇ ਕਿਸੇ ਨੇ ਖਾਲਸਾ ਬਣਨਾ ਹੈ ਤਾਂ ਪਹਿਲਾਂ ਉਹਨਾਂ ਨੂੰ ਸਾਰਿਆਂ ਨਾਲ ਬੈਠ ਕੇ ਖਾਣਾ ਖਾਣਾ ਪਵੇਗਾ, ਜਾਤ, ਰੰਗ ਤੇ ਦਰਜੇ ਤੋਂ ਬਿਨਾਂ। ਇਹ ਮਨੁੱਖਤਾ ਦਾ ਸਭ ਤੋਂ ਵੱਡਾ ਸੁਨੇਹਾ ਸੀ। ਇਹ ਗੁਰੂ ਜੀ ਦਾ ਸਮਾਜਿਕ ਇਨਕਲਾਬ ਸੀ, ਜਿੱਥੇ ਮਨੁੱਖਤਾ ਜਾਤ, ਰੰਗ ਜਾਂ ਦਰਜੇ ਤੋਂ ਉੱਚੀ ਸੀ ਤੇ ਸੱਚਾਈ ਰਾਜ ਕਰਦੀ ਸੀ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਐਸਾ ਸਮਾਜ ਬਣਾਇਆ ਜੋ ਨਾ ਸਿਰਫ ਧਾਰਮਿਕ ਰੂਪ ਵਿੱਚ ਮਜ਼ਬੂਤ ਸੀ, ਸਗੋਂ ਨੈਤਿਕ ਰੂਪ ਵਿੱਚ ਵੀ ਉੱਚਾ ਸੀ। ਪਹਿਲੇ ਭਾਗ ਦੀ ਸਿੱਖਿਆ। ਦੋਸਤੋ, ਗੁਰੂ ਗੋਬਿੰਦ ਸਿੰਘ ਜੀ ਦੀ ਜੀਵਨੀ ਦਾ ਇਹ ਪਹਿਲਾ ਭਾਗ ਸਾਨੂੰ ਦੱਸਦਾ ਹੈ ਕਿ ਖਾਲਸਾ ਸਿਰਫ ਇੱਕ ਧਾਰਮਿਕ ਪਹਿਚਾਨ ਨਹੀਂ, ਇਹ ਜੀਵਨ ਦਾ ਰੂਪ ਹੈ। ਇਹ ਸੱਚਾਈ, ਨਿਆਂ ਤੇ ਬਰਾਬਰੀ ਤੇ ਆਧਾਰਿਤ ਸੰਸਾਰ ਦੀ ਨਵੀਂ ਪਰਿਭਾਸ਼ਾ ਹੈ। ਗੁਰੂ ਜੀ ਨੇ ਸਾਨੂੰ ਸਿਖਾਇਆ ਕਿ ਮਨੁੱਖੀ ਬਰਾਬਰੀ ਹੀ ਸਭ ਤੋਂ ਵੱਡਾ ਧਰਮ ਹੈ। ਖਾਲਸਾ ਦਾ ਨਾਰਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਇਹ ਸਿਰਫ ਉਚਾਰਨ ਨਹੀਂ, ਸਗੋਂ ਇਹ ਯਾਦ ਦਿਲਾਉਂਦਾ ਹੈ ਕਿ ਖਾਲਸਾ ਵਾਹਿਗੁਰੂ ਦੀ ਰਚਨਾ ਹੈ ਤੇ ਜਿੱਤ ਵੀ ਸੱਚ ਦੀ ਹੋਵੇਗੀ। ਅੰਤ ਵਿੱਚ ਦੋਸਤੋ, ਇਹ ਸੀ ਗੁਰੂ ਗੋਬਿੰਦ ਸਿੰਘ ਜੀ ਦੀ ਜੀਵਨੀ ਦਾ ਪਹਿਲਾ ਭਾਗ, ਜਿਸ ਵਿੱਚ ਅਸੀਂ ਵੇਖਿਆ ਕਿ ਖਾਲਸਾ ਕਿਸ ਤਰ੍ਹਾਂ ਜਨਮਿਆ ਤੇ ਕਿਵੇਂ ਗੁਰੂ ਜੀ ਨੇ ਜਾਤ-ਪਾਤ ਦੀਆਂ ਜੰਜੀਰਾਂ ਤੋੜ ਦਿੱਤੀਆਂ।
Guru Gobind Singh Ji ਦੀ ਜੀਵਨੀ ਭਾਗ ਦੋ। ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਧਰਮ ਤੇ ਪਿਆਰ ਦੀ ਮਿਸਾਲ। ਗੁਰੂ ਗੋਬਿੰਦ ਸਿੰਘ ਜੀ ਇੱਕ ਸੰਤ ਸਿਪਾਹੀ ਸਨ, ਜਿਨ੍ਹਾਂ ਨੇ ਧਾਰਮਿਕ ਜੀਵਨ ਨਾਲ-ਨਾਲ ਗ੍ਰਹਿਸਥ ਜੀਵਨ ਦਾ ਵੀ ਉੱਤਮ ਉਦਾਹਰਣ ਸੈੱਟ ਕੀਤਾ। ਉਹਨਾਂ ਦੇ ਜੀਵਨ ਵਿੱਚ ਦੋ ਪਤਨੀਆਂ ਸਨ ਤੇ ਤੀਜੀ ਮਾਤਾ ਸਾਹਿਬ ਕੌਰ ਜੀ ਨੂੰ ਗੁਰੂ ਜੀ ਨੇ ਖਾਲਸੇ ਦੀ ਮਾਂ ਦਾ ਦਰਜਾ ਦਿੱਤਾ ਸੀ। ਮਾਤਾ ਜੀਤੋ ਜੀ, ਯਾਨੀ ਅਜੀਤ ਕੌਰ ਜੀ, ਉਹਨਾਂ ਦਾ ਵਿਆਹ ਗੁਰੂ ਜੀ ਨਾਲ ਸੋਲਾਂ ਸੌ ਸਤੱਤਰ ਵਿੱਚ ਹੋਇਆ। ਉਹ ਬਹੁਤ ਨਿਮਰ ਤੇ ਧੀਰਜਵਾਨ ਸਨ ਤੇ ਖਾਲਸੇ ਦੀ ਸਥਾਪਨਾ ਵੇਲੇ ਉਹਨਾਂ ਨੇ ਅੰਮ੍ਰਿਤ ਵਿੱਚ ਪਾਂਤਾਸ਼ੇ ਪਾ ਕੇ ਮਿਠਾਸ ਦਾ ਪ੍ਰਤੀਕ ਬਣਾਇਆ। ਉਹਨਾਂ ਦੇ ਗਰਭੋਂ ਗੁਰੂ ਜੀ ਨੂੰ ਤਿੰਨ ਪੁੱਤਰ ਹੋਏ, ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ ਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ। ਮਾਤਾ ਸੁੰਦਰੀ ਜੀ, ਉਹਨਾਂ ਦਾ ਵਿਆਹ ਗੁਰੂ ਜੀ ਨਾਲ ਸੋਲਾਂ ਸੌ ਚੁਰਾਸੀ ਵਿੱਚ ਹੋਇਆ ਸੀ। ਉਹ ਸ਼ਾਂਤ, ਮਰਿਆਦਾ ਪੂਰਨ ਤੇ ਸੇਵਾਮਈ ਸਨ। ਉਹਨਾਂ ਦੇ ਗਰਭੋਂ ਗੁਰੂ ਜੀ ਨੂੰ ਇੱਕ ਪੁੱਤਰ ਹੋਇਆ, ਸਾਹਿਬਜ਼ਾਦਾ ਜੋਰਾਵਰ ਸਿੰਘ ਜੀ। ਮਾਤਾ ਸੁੰਦਰੀ ਜੀ ਨੇ ਗੁਰੂ ਜੀ ਦੀ ਸ਼ਹਾਦਤ ਤੋਂ ਬਾਅਦ ਵੀ ਖਾਲਸੇ ਦੇ ਪ੍ਰਬੰਧ ਤੇ ਸੰਗਤ ਦੀ ਅਗਵਾਈ ਕੀਤੀ। ਮਾਤਾ ਸਾਹਿਬ ਕੌਰ ਜੀ ਗੁਰੂ ਜੀ ਦੀ ਧਰਮ ਪਤਨੀ ਨਹੀਂ ਸਨ। ਉਹ ਗੁਰੂ ਜੀ ਦੁਆਰਾ ਖਾਲਸੇ ਦੀ ਆਤਮਕ ਮਾਂ ਵਜੋਂ ਸਵੀਕਾਰ ਕੀਤੀਆਂ ਗਈਆਂ। ਪਹਾੜੀ ਰਾਜਿਆਂ ਨਾਲ ਟਕਰਾਅ। ਗੁਰੂ ਗੋਬਿੰਦ ਸਿੰਘ ਜੀ ਦੀ ਸ਼ੌਰਵੀਰਤਾ ਤੇ ਉਹਨਾਂ ਦੇ ਵਧਦੇ ਪ੍ਰਭਾਵ ਨਾਲ ਸ਼ਿਵਾਲਕ ਪਹਾੜਾਂ ਦੇ ਕਈ ਛੋਟੇ ਰਾਜੇ, ਜਿਨ੍ਹਾਂ ਨੂੰ ਅਸੀਂ ਪਹਾੜੀ ਰਾਜੇ ਕਹਿੰਦੇ ਹਾਂ, ਈਰਖਾ ਤੇ ਡਰ ਮਹਿਸੂਸ ਕਰਨ ਲੱਗੇ। ਕਈ ਪਹਾੜੀ ਰਾਜੇ ਗੁਰੂ ਜੀ ਦੀ ਖਾਲਸਾ ਫੌਜ ਤੇ ਉਹਨਾਂ ਦੇ ਸਮਰਥਨ ਨਾਲ ਖੁਸ਼ ਨਹੀਂ ਸਨ।
ਉਹਨਾਂ ਨੂੰ ਲੱਗਦਾ ਸੀ ਕਿ ਜੇ ਗੁਰੂ ਜੀ ਦੀ ਤਾਕਤ ਵੱਧ ਗਈ ਤਾਂ ਉਹਨਾਂ ਦਾ ਰਾਜਨੀਤਿਕ ਪ੍ਰਭਾਵ ਘਟ ਜਾਵੇਗਾ। ਇਸ ਲਈ ਉਹਨਾਂ ਨੇ ਆਪਸ ਵਿੱਚ ਸਾਜ਼ਿਸ਼ ਕੀਤੀ ਤੇ ਮੁਗਲ ਹਾਕਮਾਂ ਨਾਲ ਮਿਲ ਕੇ ਗੁਰੂ ਜੀ ਦੇ ਖਿਲਾਫ ਯੋਜਨਾਵਾਂ ਬਣਾਈਆਂ। ਪਰ ਗੁਰੂ ਜੀ ਨੇ ਕਦੇ ਵੀ ਪਹਾੜੀ ਰਾਜਿਆਂ ਨਾਲ ਜੰਗ ਸ਼ੁਰੂ ਨਹੀਂ ਕੀਤੀ। ਕਈ ਯੁੱਧਾਂ ਵਿੱਚ ਗੁਰੂ ਜੀ ਨੇ ਦਰਸਾਇਆ ਕਿ ਸਿੱਖੀ ਦਾ ਮਤਲਬ ਸਿਰਫ ਤਲਵਾਰ ਨਹੀਂ, ਪਰ ਸੱਚ ਤੇ ਅਡੋਲਤਾ ਹੈ। ਆਨੰਦਪੁਰ ਸਾਹਿਬ ਦੀ ਘੇਰਾਬੰਦੀ। ਸਾਲ ਚੌਦਾਂ ਸੌ ਚਾਰ ਵਿੱਚ ਮੁਗਲਾਂ ਤੇ ਪਹਾੜੀ ਰਾਜਿਆਂ ਨੇ ਆਨੰਦਪੁਰ ਸਾਹਿਬ ਨੂੰ ਘੇਰ ਲਿਆ। ਮਹੀਨਿਆਂ ਤੱਕ ਲੜਾਈ ਚੱਲੀ, ਖਾਣਾ ਪੀਣਾ ਘੱਟ ਪਿਆ। ਗੁਰੂ ਜੀ ਨੇ ਆਪਣੇ ਸਿੱਖਾਂ ਨਾਲ ਸਲਾਹ ਕਰਕੇ ਆਨੰਦਪੁਰ ਸਾਹਿਬ ਛੱਡਣ ਦਾ ਫੈਸਲਾ ਕੀਤਾ, ਪਰ ਜਦ ਉਹ ਚੱਲ ਪਏ, ਮੁਗਲਾਂ ਨੇ ਆਪਣਾ ਵਾਅਦਾ ਤੋੜ ਦਿੱਤਾ ਤੇ ਹਮਲਾ ਕਰ ਦਿੱਤਾ। ਇਹ ਸਭ ਤੋਂ ਦਰਦਨਾਕ ਮੋੜ ਸੀ, ਸਰਸਾ ਨਦੀ ਦਾ ਵਿਛੋੜਾ। ਜਦੋਂ ਨਦੀ ਪਾਰ ਕਰ ਰਹੇ ਸਨ, ਗੁਰੂ ਪਰਿਵਾਰ ਵਿਛੜ ਗਿਆ। ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਅਲੱਗ ਹੋ ਗਏ ਤੇ ਵੱਡੇ ਸਾਹਿਬਜ਼ਾਦੇ ਗੁਰੂ ਜੀ ਨਾਲ ਰਹੇ। ਗੁਰੂ ਜੀ ਆਪਣੇ ਦੋ ਵੱਡੇ ਪੁੱਤਰਾਂ ਸਾਹਿਬਜ਼ਾਦਾ ਅਜੀਤ ਸਿੰਘ ਤੇ ਸਾਹਿਬਜ਼ਾਦਾ ਜੁਝਾਰ ਸਿੰਘ ਨਾਲ ਚਮਕੌਰ ਦੇ ਕਿਲੇ 'ਚ ਪਹੁੰਚੇ। ਉੱਥੇ ਮੁਗਲਾਂ ਨੇ ਕਿਲੇ ਦਾ ਘੇਰਾ ਕਰ ਲਿਆ। ਉੱਥੇ ਨਾਲ ਸਨ ਭਾਈ ਦਇਆ ਸਿੰਘ, ਭਾਈ ਮੋਹਕਮ ਸਿੰਘ, ਭਾਈ ਹਿੰਮਤ ਸਿੰਘ, ਭਾਈ ਉਦੇ ਸਿੰਘ, ਭਾਈ ਬਚਿੱਤਰ ਸਿੰਘ ਤੇ ਹੋਰ ਬੇਅੰਤ ਸ਼ੇਰ। ਮੁਗਲਾਂ ਦੀ ਲੱਖਾਂ ਦੀ ਫੌਜ ਸੀ ਤੇ ਇੱਥੇ ਸਿਰਫ ਚੰਦ ਸਿੱਖ। ਜਦ ਹਾਲਾਤ ਗੰਭੀਰ ਹੋਏ, ਸਾਹਿਬਜ਼ਾਦਾ ਅਜੀਤ ਸਿੰਘ ਜੀ ਨੇ ਕਿਹਾ, ਪਿਤਾ ਜੀ, ਸਾਨੂੰ ਆਪਣੀ ਜ਼ਿੰਮੇਵਾਰੀ ਨਿਭਾਉਣ ਦਿਓ। ਸਾਹਿਬਜ਼ਾਦਾ ਅਜੀਤ ਸਿੰਘ ਤੇ ਫਿਰ ਜੁਝਾਰ ਸਿੰਘ ਦੋਵੇਂ ਜੰਗ ਵਿੱਚ ਸ਼ਹੀਦ ਹੋ ਗਏ, ਪਰ ਮੌਤ ਤੋਂ ਪਹਿਲਾਂ ਉਹਨਾਂ ਨੇ ਦਿਖਾ ਦਿੱਤਾ ਕਿ ਖਾਲਸਾ ਕਦੇ ਝੁਕਦਾ ਨਹੀਂ। ਉਸ ਕਿਲੇ ਦੀ ਮਿੱਟੀ ਅੱਜ ਵੀ ਸ਼ਹੀਦਾਂ ਦੀ ਸੁਗੰਧ ਨਾਲ ਭਰਪੂਰ ਹੈ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ। ਜਦ ਇਹ ਸਭ ਹੋ ਰਿਹਾ ਸੀ, ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਸਾਹਿਬਜ਼ਾਦਾ ਜੋਰਾਵਰ ਸਿੰਘ ਨੌਂ ਸਾਲ ਦੇ ਤੇ ਸਾਹਿਬਜ਼ਾਦਾ ਫਤਿਹ ਸਿੰਘ ਸੱਤ ਸਾਲ ਦੇ ਨਾਲ ਸਰਹਿੰਦ ਦੇ ਨਵਾਬ ਵਜ਼ੀਰ ਖਾਨ ਦੇ ਹੱਥ ਲੱਗ ਗਏ। ਉਹਨਾਂ ਨੂੰ ਕਿਹਾ ਗਿਆ, ਇਸਲਾਮ ਕਬੂਲ ਕਰੋ, ਜ਼ਿੰਦਗੀ ਮਿਲੇਗੀ। ਪਰ ਉਹ ਦੋ ਛੋਟੇ ਸ਼ੇਰਾਂ ਨੇ ਕਿਹਾ, ਸਾਡਾ ਸਿਰ ਜਾ ਸਕਦਾ ਹੈ, ਪਰ ਧਰਮ ਨਹੀਂ। ਵਜ਼ੀਰ ਖਾਨ ਨੇ ਹੁਕਮ ਦਿੱਤਾ, ਦੋਨੋਂ ਬੱਚਿਆਂ ਨੂੰ ਇੱਟਾਂ ਨਾਲ ਚਿਣ ਦਿੱਤਾ ਜਾਵੇ। ਦੋਸਤੋ, ਸੋਚੋ, ਉਹ ਛੋਟੇ ਬੱਚੇ ਜਿਨ੍ਹਾਂ ਨੇ ਡਰ ਦੀ ਥਾਂ ਹਿੰਮਤ ਚੁਣੀ। ਮਾਤਾ ਗੁਜਰੀ ਜੀ ਨੇ ਵੀ ਇਹ ਸੁਣ ਕੇ ਸ਼ਾਂਤ ਚਿੱਤ ਨਾਲ ਆਖਰੀ ਸਾਹ ਲਿਆ। ਇਹ ਸ਼ਹਾਦਤ ਸਿਰਫ ਸਿੱਖ ਇਤਿਹਾਸ ਨਹੀਂ, ਇਹ ਮਨੁੱਖਤਾ ਦਾ ਸਭ ਤੋਂ ਉੱਚਾ ਦਰਜਾ ਹੈ। ਗੁਰੂ ਜੀ ਨੇ ਜਦ ਇਹ ਸੁਣਿਆ ਤਾਂ ਉਹਨਾਂ ਨੇ ਆਖਿਆ, ਚਾਰ ਮੂਏ ਤਾਂ ਕਿਆ ਭਇਆ, ਜੀਵਤ ਕਈ ਹਜ਼ਾਰ। ਮੇਰੇ ਚਾਰ ਪੁੱਤਰ ਗਏ, ਪਰ ਸੈਂਕੜੇ ਸਿੱਖ ਪੁੱਤਰ ਜਿੰਦਾ ਹਨ। ਜ਼ਫਰਨਾਮਾ, ਸੱਚ ਦੀ ਤਲਵਾਰ। ਗੁਰੂ ਜੀ ਚਮਕੌਰ ਤੋਂ ਬਾਅਦ ਮਾਚੀਵਾੜਾ ਗਏ।
ਉੱਥੇ ਉਹਨਾਂ ਨੇ ਇੱਕ ਚਿੱਠੀ ਲਿਖੀ, ਜ਼ਫਰਨਾਮਾ, ਯਾਨੀ ਜਿੱਤ ਦਾ ਨਾਮਾ। ਇਹ ਚਿੱਠੀ ਸੀ ਔਰੰਗਜ਼ੇਬ ਨੂੰ, ਪਰ ਤਲਵਾਰ ਨਾਲ ਨਹੀਂ, ਸ਼ਬਦਾਂ ਨਾਲ ਲਿਖੀ ਗਈ ਸੀ। ਉਹਨਾਂ ਨੇ ਲਿਖਿਆ, ਤੂੰ ਬੇਈਮਾਨੀ ਨਾਲ ਜੰਗ ਜਿੱਤੀ, ਮੈਂ ਸੱਚ ਨਾਲ ਜਿੱਤਿਆ। ਇਹ ਸ਼ਬਦ ਨੇ ਔਰੰਗਜ਼ੇਬ ਦਾ ਅਹੰਕਾਰ ਤੋੜ ਦਿੱਤਾ। ਉਹ ਗੁਰੂ ਜੀ ਨੂੰ ਮਿਲਣਾ ਚਾਹੁੰਦਾ ਸੀ, ਪਰ ਉਸ ਤੋਂ ਪਹਿਲਾਂ ਹੀ ਉਸ ਦੀ ਮੌਤ ਹੋ ਗਈ। ਗੁਰੂ ਜੀ ਦਮਦਮਾ ਸਾਹਿਬ ਯਾਨੀ ਤਲਵੰਡੀ ਸਾਬੋ ਪਹੁੰਚੇ। ਉੱਥੇ ਗੁਰੂ ਜੀ ਨੇ ਕਈ ਮਹੀਨੇ ਟਿਕ ਕੇ ਇੱਕ ਨਵਾਂ ਯਤਨ ਸ਼ੁਰੂ ਕੀਤਾ। ਉਹਨਾਂ ਨੇ ਭਾਈ ਮਨੀ ਸਿੰਘ ਨੂੰ ਬੁਲਾਇਆ ਤੇ ਕਿਹਾ, ਆਓ ਅਸੀਂ ਗੁਰੂਆਂ ਦੀ ਬਾਣੀ ਨੂੰ ਇੱਕ ਰੂਪ ਵਿੱਚ ਪੂਰਾ ਕਰੀਏ। ਫਿਰ ਦਿਨ ਰਾਤ ਗੁਰੂ ਜੀ ਬੋਲਦੇ ਰਹਿੰਦੇ ਸਨ ਤੇ ਭਾਈ ਮਨੀ ਸਿੰਘ ਲਿਖਦੇ ਰਹਿੰਦੇ ਸਨ। ਗੁਰੂ ਜੀ ਨੇ ਉਸ ਬਾਣੀ ਵਿੱਚ ਆਪਣੇ ਪਿਤਾ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਸ਼ਾਮਿਲ ਕੀਤੀ, ਜੋ ਅਜੇ ਤੱਕ ਕਿਸੇ ਬੀਰ ਵਿੱਚ ਨਹੀਂ ਸੀ। ਇਹ ਬੀਰ ਦਮਦਮੀ ਬੀਰ ਕਹੀ ਗਈ ਅਤੇ ਇਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅੰਤਿਮ ਰੂਪ ਬਣੀ। ਜਦ ਇਹ ਪੂਰੀ ਹੋਈ, ਗੁਰੂ ਜੀ ਨੇ ਬੜੇ ਪਿਆਰ ਨਾਲ ਮੱਥਾ ਟੇਕਿਆ ਤੇ ਆਖਿਆ, ਇਸ ਵਿੱਚ ਮੇਰੇ ਸਾਰੇ ਪਿਛਲੇ ਗੁਰੂਆਂ ਦੀ ਜੋਤ ਹੈ, ਮਾਧੋ ਦਾਸ ਤੋਂ ਬੰਦਾ ਸਿੰਘ ਬਹਾਦਰ ਤੱਕ। ਗੁਰੂ ਜੀ ਦੱਖਣ ਵੱਲ ਨਾਂਦੇੜ ਪਹੁੰਚੇ। ਉੱਥੇ ਇੱਕ ਬੈਰਾਗੀ ਸੀ, ਮਾਧੋ ਦਾਸ, ਜੋ ਆਪਣੀ ਤੰਤਰ ਸ਼ਕਤੀ ਤੇ ਘਮੰਡ ਕਰਦਾ ਸੀ। ਗੁਰੂ ਜੀ ਉਸ ਦੇ ਆਸ਼ਰਮ ਗਏ। ਉਸ ਨੇ ਗੁਰੂ ਜੀ ਉੱਤੇ ਜਾਦੂ ਕਰਨਾ ਚਾਹਿਆ, ਪਰ ਜਦ ਉਸਨੇ ਗੁਰੂ ਦੀ ਅੱਖਾਂ ਵਿੱਚ ਅਕਾਲ ਦਾ ਜੋਤ ਦੇਖਿਆ, ਉਹ ਨਿਮਰ ਹੋ ਗਿਆ ਤੇ ਪੈਰਾਂ 'ਚ ਡਿੱਗ ਪਿਆ। ਗੁਰੂ ਜੀ ਨੇ ਕਿਹਾ, ਤੂੰ ਹੁਣ ਖਾਲਸੇ ਦਾ ਸਿਪਾਹੀ ਬਣ। ਉਸ ਪਲ ਮਾਧੋ ਦਾਸ ਬੰਦਾ ਸਿੰਘ ਬਹਾਦਰ ਬਣ ਗਿਆ। ਗੁਰੂ ਜੀ ਨੇ ਉਸ ਨੂੰ ਤਲਵਾਰ ਦਿੱਤੀ ਤੇ ਆਖਿਆ, ਹੁਣ ਤੂੰ ਧਰਮ ਦੀ ਰੱਖਿਆ ਲਈ ਉਤਰ ਜਾ। ਬੰਦਾ ਸਿੰਘ ਬਹਾਦਰ ਨੇ ਗੁਰੂ ਜੀ ਦੇ ਅਸ਼ੀਰਵਾਦ ਨਾਲ ਮੁਗਲ ਜ਼ੁਲਮ ਦਾ ਅੰਤ ਕੀਤਾ। ਉਸ ਨੇ ਸਰਹਿੰਦ ਤੇ ਕਬਜ਼ਾ ਕੀਤਾ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ। ਫਤਿਹ ਸਿੰਘ ਤੇ ਬਾਜ ਸਿੰਘ ਨੇ ਵਜ਼ੀਰ ਖਾਨ ਨੂੰ ਮਾਰ ਦਿੱਤਾ। ਇਹ ਸੀ ਨਿਆਂ ਦੀ ਅਸਲੀ ਜਿੱਤ। ਇਸ ਤਰ੍ਹਾਂ ਗੁਰੂ ਜੀ ਨੇ ਬੰਦਾ ਸਿੰਘ ਰਾਹੀਂ ਨਿਆਂ ਦਾ ਚਾਨਣ ਸਾਰੀ ਧਰਤੀ ਤੇ ਫੈਲਾ ਦਿੱਤਾ। ਗੁਰੂ ਗੋਬਿੰਦ ਸਿੰਘ ਜੀ ਦੀ ਚੋਟ, ਧੋਖੇ ਨਾਲ ਕੀਤਾ ਵਾਰ। ਵਜ਼ੀਰ ਖਾਨ ਸਰਹਿੰਦ ਦਾ ਨਾਇਬ ਨੂੰ ਡਰ ਸੀ ਕਿ ਗੁਰੂ ਜੀ ਹੁਣ ਉਸ ਦੇ ਕੀਤੇ ਜ਼ੁਲਮਾਂ ਦਾ ਹਿਸਾਬ ਲੈਣਗੇ। ਉਹੀ ਵਜ਼ੀਰ ਖਾਨ ਜਿਸ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਇੱਟਾਂ ਵਿੱਚ ਚਿਣਵਾ ਦਿੱਤਾ ਸੀ। ਇਸ ਡਰ ਕਰਕੇ ਉਸਨੇ ਦੋ ਕਾਤਲ ਭੇਜੇ, ਜਮਸ਼ੇਦ ਖਾਨ ਤੇ ਉਸ ਦਾ ਇੱਕ ਸਾਥੀ। ਉਹ ਗੁਰੂ ਜੀ ਦੇ ਕੈਂਪ ਵਿੱਚ ਮਾਫੀ ਮੰਗਣ ਵਾਲੇ ਭੇਖ 'ਚ ਆਏ। ਗੁਰੂ ਜੀ ਇੱਕ ਦਿਨ ਆਪਣੇ ਕਮਰੇ 'ਚ ਆਰਾਮ ਕਰਨ ਲਈ ਲੇਟੇ, ਸਿੱਖ ਦਰਬਾਰ ਦੇ ਕੰਮਾਂ 'ਚ ਵਿਅਸਤ ਸਨ ਤੇ ਸਭ ਕੁਝ ਸ਼ਾਂਤ ਸੀ। ਜਮਸ਼ੇਦ ਖਾਨ ਅਚਾਨਕ ਛੁਰੀ ਕੱਢ ਕੇ ਗੁਰੂ ਜੀ ਦੇ ਖੱਬੇ ਪਾਸੇ ਦਿਲ ਦੇ ਥੱਲੇ ਵਾਰ ਕਰ ਗਿਆ। ਵਾਰ ਅਚਾਨਕ ਸੀ, ਪਰ ਗੁਰੂ ਜੀ ਨੇ ਤੁਰੰਤ ਕਿਰਪਾਨ ਖਿੱਚੀ ਤੇ ਇੱਕੋ ਹੀ ਵਾਰ ਵਿੱਚ ਜਮਸ਼ੇਦ ਖਾਨ ਦਾ ਅੰਤ ਕਰ ਦਿੱਤਾ। ਉਸ ਦਾ ਸਾਥੀ ਵੀ ਸਿੱਖਾਂ ਨੇ ਥਾਂ ਤੇ ਹੀ ਮਾਰ ਦਿੱਤਾ। ਖਾਲਸੇ ਨੇ ਤੁਰੰਤ ਗੁਰੂ ਜੀ ਦੇ ਜ਼ਖਮ ਦਾ ਇਲਾਜ ਕੀਤਾ, ਸਿਲਾਈ ਹੋਈ। ਗੁਰੂ ਜੀ ਨੇ ਕੁਝ ਦਿਨ ਆਰਾਮ ਕੀਤਾ ਤੇ ਫਿਰ ਸਿੱਖਾਂ ਨਾਲ ਗੱਲਾਂ ਕਰਦੇ ਰਹੇ। ਪਰ ਜਦ ਉਹ ਇੱਕ ਦਿਨ ਆਪਣਾ ਧਨੁਸ਼ ਤਾਣ ਰਹੇ ਸਨ, ਉਹ ਸਿਲਾਈ ਵਾਲਾ ਜ਼ਖਮ ਦੁਬਾਰਾ ਖੁੱਲ੍ਹ ਗਿਆ।
ਤੇ ਖੂਨ ਵਹਿਣ ਲੱਗਾ। ਗੁਰੂ ਜੀ ਨੇ ਸ਼ਾਂਤੀ ਨਾਲ ਆਖਿਆ, ਇਹ ਅਕਾਲ ਪੁਰਖ ਦੀ ਰਜ਼ਾ ਹੈ। ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਗੱਦੀ ਦੇਣਾ। ਗੁਰੂ ਜੀ ਨੂੰ ਪਤਾ ਸੀ ਕਿ ਹੁਣ ਉਹ ਆਪਣਾ ਧਰਤੀ ਦਾ ਕੰਮ ਪੂਰਾ ਕਰ ਚੁੱਕੇ ਹਨ। ਉਹਨਾਂ ਨੇ ਸਾਰੇ ਸਿੱਖ ਇਕੱਠੇ ਕੀਤੇ ਤੇ ਕਿਹਾ, ਹੁਣ ਤੋਂ ਮੇਰਾ ਗੁਰੂ ਕੋਈ ਮਨੁੱਖ ਨਹੀਂ, ਸਗੋਂ ਗੁਰੂ ਗ੍ਰੰਥ ਸਾਹਿਬ ਜੀ ਹੋਣਗੇ। ਉਹਨਾਂ ਨੇ ਆਪਣੇ ਹੱਥ ਨਾਲ ਗੁਰੂ ਗ੍ਰੰਥ ਸਾਹਿਬ ਜੀ ਨੂੰ ਤਖਤ ਤੇ ਬਿਠਾਇਆ ਤੇ ਆਖਿਆ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਇਹ ਸ਼ਬਦ ਸਦਵੀ ਸੱਚ ਬਣ ਗਏ। ਗੁਰੂ ਜੀ ਅਕਾਲ ਵਿੱਚ ਲੀਨ ਹੋ ਗਏ, ਪਰ ਉਹਨਾਂ ਦੀ ਰੂਹ ਹਰ ਸਿੱਖ ਨਾਲ ਜੀਵਤ ਰਹੀ। Guru Gobind Singh Ji ਦਾ ਅਮਰ ਸੁਨੇਹਾ। ਗੁਰੂ ਜੀ ਨੇ ਸਾਨੂੰ ਸਿਖਾਇਆ ਕਿ ਖਾਲਸਾ ਉਹ ਨਹੀਂ ਜੋ ਸਿਰਫ ਤਲਵਾਰ ਚਲਾਵੇ, ਖਾਲਸਾ ਉਹ ਹੈ ਜੋ ਸੱਚ, ਇਨਸਾਫ ਤੇ ਦਇਆ ਨਾਲ ਜੀਵਨ ਜਿਉਵੇ। ਉਹ ਕਹਿੰਦੇ ਸਨ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ। ਜਦ ਤੱਕ ਖਾਲਸਾ ਆਪਣੇ ਅਸੂਲਾਂ ਤੇ ਟਿਕਿਆ ਰਹੇਗਾ, ਮੈਂ ਉਸ ਵਿੱਚ ਹੀ ਵਸਾਂਗਾ। ਇਹ ਸੀ Guru Gobind Singh Ji ਦੀ ਜੀਵਨੀ, ਜਿਸ ਵਿੱਚ ਅਸੀਂ ਉਹਨਾਂ ਦੇ ਪਰਿਵਾਰ, ਸਿੱਖ ਸੂਰਮੇ, ਬਲੀਦਾਨਾਂ, ਬੰਦਾ ਸਿੰਘ ਬਹਾਦਰ ਦੀ ਕਹਾਣੀ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਗੱਦੀ ਬਾਰੇ ਜਾਣਿਆ। ਜੇ ਇਹ ਕਹਾਣੀ ਤੁਹਾਡੇ ਦਿਲ ਨੂੰ ਛੂਹ ਗਈ ਹੋਵੇ ਤਾਂ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ Harpreet ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਅਗਲੇ ਐਪੀਸੋਡ ਵਿੱਚ ਮਿਲਦੇ ਹਾਂ। ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।